ਸਤਿ ਸ਼੍ਰੀ ਅਕਾਲ ਜੀ। ਕਿਵੇਂ ਇੱਕ 24 ਸਾਲਾਂ ਦੀ ਕੁੜੀ ਨੇ ਜੇਲ੍ਹ ਹਾਈਜੈਕ ਕਰ ਲਈ ਸੀ ਤੇ ਜੇਲ੍ਹ ਬ੍ਰੇਕ ਕੀਤੀ ਸੀ ਤੇ ਆਪਦੇ ਬॉयਫ੍ਰੈਂਡ ਨੂੰ, ਦੋਸਤ ਨੂੰ ਬਾਹਰ ਕਢਵਾ ਲਿਆ ਸੀਗਾ। ਇਹ ਗੱਲ ਹੈਗੀ ਆ 2000 ਸਨ ਦੀ। ਉਸ ਵੇਲੇ ਯੂਪੀ ਤੇ ਉੱਤਰਾਖੰਡ ਇੱਕ ਹੀ ਸੀ, ਉੱਤਰਾਖੰਡ ਹਜੇ ਬਣਿਆ ਨਹੀਂ ਸੀਗਾ ਤੇ ਉਹ ਮੁੰਡੇ ਉੱਤਰਾਖੰਡ ਦੇ ਸੀਗੇ, ਯੂਪੀ ਵਿੱਚ ਪੈਂਦਾ ਸੀਗਾ ਜਿਹੜਾ। ਚਾਰ ਮੁੰਡੇ ਸੀਗੇ ਦੋਸਤ ਤੇ ਉਹ ਚੋਰੀਆਂ ਕਰਦੇ ਸੀਗੇ ਛੋਟੀਆਂ-ਮੋਟੀਆਂ, ਦਰਖਤ ਵੱਢ ਲਏ, ਮਾੜਾ ਮੋਟਾ ਕੁਛ ਕਰ ਲਿਆ। ਤੇ ਇੱਕ ਮੁੰਡੇ ਦੀ ਦੋਸਤ ਗਰਲਫ੍ਰੈਂਡ ਫੌਜ ਦੇ ਵਿੱਚ ਭਰਤੀ ਹੁੰਦੀ ਹੈ, ਲੈਫਟੀਨੈਂਟ, ਨਰਸ ਵਜੋਂ ਜਾਂ ਡਾਕਟਰ ਵਜੋਂ। ਉਹ ਉਹਨੂੰ ਕਹਿੰਦੀ ਹੈ ਕਿ ਤੂੰ ਹੁਣ ਇਹਨਾਂ ਦਾ ਸਾਥ ਛੱਡ ਦੇ, ਆਪਾਂ ਵਿਆਹ ਕਰਾਵਾਂਗੇ ਤੇ ਕੋਈ ਗੱਲ ਨਾ ਬਣ ਜੇ। ਤੇ ਉਹ ਮੁੰਡਾ ਇਵੇਂ ਹੀ ਕਰਦਾ, ਪਿੱਛੇ ਹਟ ਜਾਂਦਾ, ਅਲਟੋ ਗੱਡੀ ਲੈ ਲੈਂਦਾ ਤੇ ਚਲਾਉਣ ਲੱਗ ਪੈਂਦਾ ਕਿਰਾਏ ਤੇ। ਉਹ ਤਿੰਨੇ ਮੁੰਡੇ ਚੋਰੀਆਂ ਕਰਦੇ ਰਹਿੰਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਖਬਰ ਮਿਲਦੀ ਆ, ਨਾਲੇ ਉਹ ਸੋਚਦੇ ਆ ਕਿ ਕਿੰਨਾ ਕੁ ਚਿਰ ਆਪਾਂ ਮਾੜਾ ਮੋਟਾ ਕੰਮ ਕਰਦੇ ਰਵਾਂਗੇ, ਕੋਈ ਵੱਡਾ ਹੱਥ ਮਾਰਦੇ ਆ ਤੇ ਆਪਾਂ ਵੀ ਹਟ ਜਾਂਗੇ। ਉਹਨਾਂ ਨੂੰ ਪਤਾ ਲੱਗਦਾ ਕਿ ਨੇਪਾਲ ਤੋਂ ਕੋਈ ਬੁੱਢਾ ਜਿਹਾ ਬੰਦਾ ਆਉਂਦਾ, ਬੁੱਢਾ ਜਿਹਾ, ਉਹਦੇ ਕੋਲੇ ਬਹੁਤ ਸੋਨਾ ਚਾਂਦੀ ਹੁੰਦਾ, ਪੈਸਾ ਹੁੰਦਾ, ਕੋਈ ਨਾਲ ਨਹੀਂ ਹੁੰਦਾਗਾ ਤੇ ਆਪਾਂ ਲੁੱਟ ਲਾਂਗੇ। ਉਹਨਾਂ ਨੂੰ ਖਬਰ ਮਿਲੀ ਸੀ। ਉਹਨਾਂ ਨੂੰ ਯਾਦ ਆਉਂਦੀ ਹੈ ਫਿਰ ਚੌਥੇ ਦੋਸਤ ਦੀ, ਯਾਰ ਦੀ, ਕਿ ਗੱਡੀ ਆਪਾਂ ਉਹਦੀ ਲੈ ਚੱਲਦੇ ਆਂ, ਪਰ ਚੌਥੇ ਯਾਰ ਨੂੰ ਉਹ ਦੱਸਦੇ ਨਹੀਂ ਗੇ ਕੁਛ ਵੀ ਤੇ ਨਾਲ ਲੈ ਜਾਂਦੇ ਆ। ਭਾਰਤ ਨੇਪਾਲ ਦੇ ਬਾਰਡਰ ਤੇ ਜਦੋਂ ਗੱਡੀ ਆ ਜਾਂਦੀ ਆ ਭਾਰਤ ਦੇ ਵਿੱਚ, ਉਹਨਾਂ ਨੂੰ ਰੋਕ ਲੈਂਦੇ ਆ ਤੇ ਲੁੱਟਣਾ ਸ਼ੁਰੂ ਕਰ ਦਿੰਦੇ ਆ। ਪਰ ਉਹ ਤਿੰਨ ਬੰਦੇ ਹੁੰਦੇ ਆ, ਇੱਕ ਡਰਾਈਵਰ, ਇੱਕ ਉਹ ਬੁੱਢਾ ਬੰਦਾ ਤੇ ਇੱਕ ਹੋਰ ਬੰਦਾ ਹੁੰਦਾ। ਉਹਨਾਂ ਦੀ ਝੜਪ ਹੋ ਜਾਂਦੀ ਆ ਤੇ ਇੱਕ ਮੁੰਡਾ ਕੱਟੇ ਦੇ ਨਾਲ ਗੋਲੀ ਮਾਰ ਦਿੰਦਾ, ਮਾੜੀ ਮੋਟ ਝੜਪ ਤੋਂ ਹੀ, ਹੋਰ ਤਾਂ ਗੱਲ ਹੁੰਦੀ ਨਹੀਂਗੀ। ਜਦੋਂ ਉਹ ਇੱਕ ਬੰਦਾ ਮਰ ਜਾਂਦਾ, ਫਿਰ ਉਹ ਡਰ ਜਾਂਦਾ ਕਿ ਜੇ ਇਹਨਾਂ ਨੂੰ ਛੱਡਤਾ ਤੇ ਇਹ ਦੱਸ ਦੇਣਗੇ, ਫਿਰ ਉਹਨਾਂ ਨੂੰ ਵੀ ਮਾਰ ਦਿੰਦੇ ਆ। ਤਿੰਨ ਕਤਲ ਹੋ ਜਾਂਦੇ ਆ। ਕਰਨ ਗਏ ਸੀਗੇ ਆਪਦੇ ਜਾਣੇ ਵੀ ਮਾੜੀ ਮੋਟ ਲੁੱਟ ਆ, ਮਾੜੀ ਮੋਟ ਖਬਰ ਬਣੂਗੀ, ਕੋਈ ਗੱਲ ਨਹੀਂ ਬਣਦੀ, ਪਰ ਤਿੰਨ ਕਤਲ ਹੋ ਜਾਂਦੇ ਆ ਤੇ ਲਾਸ਼ਾਂ ਸੁੱਟ ਦਿੰਦੇ ਆ ਨਦੀ ਦੇ ਵਿੱਚ। ਚੱਲ ਪੈਂਦੇ ਆ, ਬਹੁਤ ਸੋਨਾ ਚਾਂਦੀ ਹੁੰਦਾ, ਬਹੁਤ ਜ਼ਿਆਦਾ ਮਾਲ ਹੁੰਦਾ ਉਹ, ਤੇ ਆ ਕੇ ਉਹ ਨੱਪ ਦਿੰਦੇ ਮਾਲ। ਪਰ ਅਗਲੇ ਦਿਨ ਖਬਰਾਂ ਭਰੀਆਂ ਹੁੰਦੀਆਂ, ਅਖਬਾਰ ਭਰੇ ਹੁੰਦੇ ਆ। ਉਹ ਆਮ ਬੰਦਾ ਨਹੀਂ ਸੀਗਾ, ਉਸ ਟਾਈਮ ਦਾ ਮੁੱਖ ਮੰਤਰੀ ਮੁਲਾਇਮ ਸਿੰਘ, ਉਹਦਾ ਉਹ ਫਾਈਨੈਂਸਰ ਸੀਗਾ ਬੰਦਾ, ਬਹੁਤ ਅਮੀਰ ਬੰਦਾ ਸੀਗਾ। ਤੇ 48 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਫੜ ਲਿਆ ਜਾਂਦਾ। ਕੁਛ ਸੋਨਾ, ਕਿਉਂਕਿ ਕਿਸੇ ਨੂੰ ਨਹੀਂ ਪਤਾ ਸੀਗਾ ਉਹ ਕਿੰਨਾ ਮਾਲ ਸੀਗਾ, ਰਿਕਵਰ ਕਰ ਲੈਂਦੀ ਆ, ਪਰ ਕੁਛ ਉਵੇਂ ਹੀ ਰਹਿ ਜਾਂਦਾ ਕਿਉਂਕਿ ਉਹ ਕਈ ਥਾਈਂ ਨੱਪਿਆ ਹੁੰਦਾ ਤੇ ਜੇਲ੍ਹ ਭੇਜ ਦਿੱਤਾ ਜਾਂਦਾ। ਜਦੋਂ ਅਖਬਾਰਾਂ ਦੇ ਵਿੱਚ ਖਬਰਾਂ ਛਪਦੀਆਂ, ਮਾਮਲਾ ਜ਼ਿਆਦਾ ਹਾਈਲਾਈਟ ਹੁੰਦਾ, ਵੱਡਿਆਂ ਬੰਦਿਆਂ ਦੀ ਨਿਗਾਹ ਦੇ ਵਿੱਚ ਆ ਜਾਂਦਾ ਤੇ ਛੋਟਾ ਰਾਜਨ ਇਹਨਾਂ ਨੂੰ ਫੋਨ ਕਰਦਾ, ਕਾਲ ਕਰਦਾ ਕਿ ਤੁਸੀਂ ਮੇਰੇ ਵਾਸਤੇ ਕੰਮ ਕਰੋ, ਤੁਸੀਂ ਬੰਦੇ ਦਲੇਰ ਆ। ਤੇ ਛੋਟਾ ਰਾਜਨ ਦੇ ਪਿੱਛੇ ਹੁੰਦੀ ਆ ਏਜੰਸੀ raw, ਵੀ ਅਸੀਂ ਕੰਮ ਕਰਾਉਣਾ, ਜਿਵੇਂ ਹੁਣ ਲਾਰੈਂਸ ਤੋਂ ਕਰਾਉਂਦੇ ਆ ਜਾਂ ਪਿੱਛੇ ਉਹ ਸੀਗੇ। ਤੇ ਉਹਨਾਂ ਨੇ ਟੀਚਾ ਰੱਖਿਆ ਕਿ ਇਹਨਾਂ ਨੂੰ ਪਾਕਿਸਤਾਨ ਭੇਜਦੇ ਆ, ਕੇਸ ਵੱਡਾ, ਨਿਕਲਣਾ ਇਹਨਾਂ ਨੇ ਬਾਹਰ ਹੈ ਨਹੀਂ, ਤੇ ਉਹਨਾਂ ਨੂੰ ਬਾਹਰ ਕਢਵਾ ਲਿਆ ਜਾਂਦਾ। ਬਾਹਰ ਰਹਿੰਦੇ ਆ ਤੇ ਛੋਟਾ ਰਾਜਨ ਨੂੰ ਹੁੰਦਾ ਕਿ ਪਾਕਿਸਤਾਨ ਚੱਲੇ ਆ, ਸੁਸਾਈਡ ਆਪਰੇਸ਼ਨ ਆ, ਮੁੜਨਾ ਨਹੀਂ ਇਹਨਾਂ ਨੇ, ਭਾਵੇਂ ਦਾਊਦ ਮਰੇ ਤੇ ਭਾਵੇਂ ਨਾ ਮਰੇ, ਦਾਊਦ ਤੇ ਹਮਲਾ ਕਰਨਾ ਸੀਗਾ। ਤੇ ਉਹਨੇ ਸੋਚਦਾ ਕਿ ਆਪਾਂ ਹੀ ਕੰਮ ਕਰਾ ਲਈਏ, ਕੋਈ ਦੁਸ਼ਮਣ ਹੁੰਦਾ ਉਹਦਾ ਜਾਂ ਕੋਈ ਬੰਦਾ ਹੁੰਦਾ। ਉਹ ਕਹਿੰਦਾ ਕਿ ਉਹਨੂੰ ਮਾਰ ਦਿਓ। ਉਹ ਮੁੰਡੇ ਅਹਿਸਾਨਮੰਦ ਸੀਗੇ, ਚਲੇ ਜਾਂਦੇ ਆ, ਉਹ ਤਾਂ ਮਰਦਾ ਨਹੀਂਗਾ।
ਬਾਡੀਗਾਰਡ ਮਰ ਜਾਂਦੇ ਆ ਪੁਲਿਸ ਵਾਲੇ ਤਿੰਨ ਚਾਰ, ਉਹ ਫੇਰ ਫੜ ਲਏ ਜਾਂਦੇ ਆ। ਉਹ ਜਿਹੜੀ ਕੁੜੀ ਸੀਗੀ, ਉਹ ਵੀ ਏਜੰਸੀਆਂ ਦੇ ਨਾਲ ਜਿਹੜੀ ਉਹਦੀ ਦੋਸਤ ਸੀ, ਗੱਲ ਕਰਦੀ ਹੁੰਦੀ ਆ। ਉਹ ਫੇਰ ਕਹਿੰਦੀ ਆ ਕਿ ਬਾਹਰ ਕਢਾਓ, ਪਰ ਏਜੰਸੀ ਕਹਿੰਦੀ ਆ ਕਿ ਸਾਡੇ ਹੱਥ ਖੜੇ ਆ ਬਈ, ਹੁਣ ਅੱਗੇ ਤਿੰਨ ਬੰਦੇ ਮਾਰੇ ਆ ਤੇ ਤਿੰਨ ਚਾਰ ਇਹਨਾਂ ਨੇ ਹੋਰ ਮਾਰਤੇ ਆ, ਹੁਣ ਨਹੀਂ ਅਸੀਂ ਕਢਵਾ ਸਕਦੇ। ਪਰ ਉਹ ਕੁੜੀ ਕਹਿੰਦੀ ਆ ਕਿ ਮੇਰਾ ਬੁਆਏਫ੍ਰੈਂਡ, ਮੇਰਾ ਦੋਸਤ ਇਨੋਸੈਂਟ ਆ, ਮੈਂ ਕੁਝ ਵੀ ਕਰੂੰਗੀ ਤੇ ਇਹਨੂੰ ਬਾਹਰ ਕਢਵਾਉਂਗੀ। ਫਿਰ ਉਹ ਤਿਆਰੀ ਕਰਦੀ ਆ, ਭਰਤੀ ਸ਼ੁਰੂ ਕਰਦੀ ਆ। ਜਿਵੇਂ ਕੋਈ ਟੈਕਸੀ ਚੱਲੀ ਆ, ਪਿੱਛੇ ਬੈਠ ਜਾਂਦੀ ਸੀ ਤੇ ਕਹਿ ਦਿੰਦੀ ਸੀ ਕਿ ਤੇਰੀ ਦੇਸ਼ ਨੂੰ ਲੋੜ ਆ, ਤੂੰ ਇੰਨੀ ਵਧੀਆ ਕਾਰ ਚਲਾਉਣਾ ਤੇ ਤੂੰ ਦੇਸ਼ ਵਾਸਤੇ ਕੰਮ ਕਰ। ਪਰ ਅਗਲਾ ਬੰਦਾ ਕਹਿੰਦਾ ਸੀ ਕਿ ਸਾਨੂੰ ਕਿਹਨੇ ਰੱਖਣਾ? ਉਹ ਕਹਿੰਦੀ ਸੀ ਬੇਫਿਕਰ ਹੋ ਜਾਓ। ਫਿਰ ਜਿਹੜੀ ਛਾਉਣੀ ਆ, ਜਿੱਥੇ ਉਹਦੀ ਡਿਊਟੀ ਹੁੰਦੀ, ਉੱਥੇ ਲੈ ਜਾਂਦੀ ਸੀ ਤੇ ਜਿਹੜੇ ਗਾਰਡ ਹੁੰਦੇ ਆ, ਸਲੂਟ ਤਾਂ ਮਾਰਦੇ ਹੀ ਸੀਗੇ ਤੇ ਉਹਨੂੰ ਹੋ ਜਾਂਦਾ ਸੀ ਕਿ ਕੋਈ ਵੱਡੀ ਅਫਸਰ ਆ। ਬਿਠਾ ਕੇ ਚਾਹ ਪਿਆ ਦਿੰਦੀ ਸੀ ਤੇ ਅੰਦਰ ਜਾ ਕੇ ਵਾਪਸ ਆ ਜਾਂਦੀ ਸੀ ਤੇ ਕਹਿ ਦਿੰਦੀ ਸੀ ਕਿ ਗੱਲ ਬਣ ਗਈ ਆ। ਅਸਲ ਵਿੱਚ ਕਹਿੰਦੇ ਕਿ ਏਜੰਸੀ ਦੇ ਨਾਲ ਉਹਦੀ ਸੈਟਿੰਗ ਸੀਗੀ, ਐਵੇਂ ਨਹੀਂ ਕੀਤਾ। ਇਵੇਂ ਕਰਕੇ ਉਹ 13 ਬੰਦੇ ਭਰਤੀ ਕਰਦੀ ਆ ਤੇ ਟ੍ਰੇਨਿੰਗ ਦਿੰਦੀ ਆ, ਕੋਈ ਹੋਰ ਵੀ ਬੰਦੇ ਹੋਣੇ ਆ ਟ੍ਰੇਨਿੰਗ ਦੇਣ ਵਾਲੇ। ਤੇ ਫਿਰ ਕਹਿੰਦੀ ਆ ਕਿ ਆਪਾਂ ਆਪਰੇਸ਼ਨ ਕਰਨਾ, ਜੇਲ੍ਹ ਹਾਈਜੈਕ ਕਰਨੀ ਆ। ਪਰ ਉਹ ਬੰਦੇ ਮੁੰਡੇ ਪੁੱਛਦੇ ਆ ਕਿ ਪੁਲਿਸ ਕੇਸ ਬਣ ਜੂਗਾ, ਐਵੇਂ ਹੋ ਜੂ। ਉਹ ਕਹਿੰਦੀ ਕੋਈ ਕੁਛ ਨਹੀਂ ਕਹਿੰਦਾਗਾ, ਤੁਸੀਂ ਗੋਲੀ ਨਾ ਮਾਰਿਓ, ਜੇ ਲੋੜ ਪੈ ਗਈ ਆਸੇ-ਪਾਸੇ ਗੋਲੀ ਮਾਰਨੀ ਆ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾਗਾ। ਉਹਨਾਂ ਮੁੰਡਿਆਂ ਨੂੰ ਪਤਾ ਹੀ ਨਹੀਂ ਹੈਗਾ ਸੀਗਾ ਕਿ ਸਾਨੂੰ ਨਹੀਂ ਰੱਖਿਆ ਗਿਆ ਜਾਂ ਰੱਖਿਆ ਗਿਆ, ਕੀ ਗੱਲਬਾਤ ਆ। ਉਹ ਕੁੜੀ ਬਹੁਤ ਜ਼ਿਆਦਾ ਹੁਸ਼ਿਆਰ ਸੀ, ਸਮਝ ਲਓ ਸ਼ਾਇਦ ਉਹ ਏਜੰਸੀ ਦੇ ਵਿੱਚ ਹੀ ਹੋਵੇ। ਆਪਰੇਸ਼ਨ ਕਰਾ ਦਿੰਦੀ ਆ, ਹਾਈਜੈਕ ਕਰਵਾ ਦਿੰਦੀ ਆ ਜੇਲ੍ਹ ਤੇ ਉਹ ਮੁੰਡੇ ਨੂੰ ਕਢਵਾ ਲੈਂਦੀ ਆ, ਇੱਕ ਦੋਸਤ ਨੂੰ। ਉੱਥੋਂ ਚੱਲ ਪੈਂਦੇ ਆ, ਫੌਜ ਦੀ ਵਰਦੀ ਪਾ ਲੈਂਦੇ ਆ, ਫੌਜ ਦੀ ਵਰਦੀ ਵੀ ਹੁੰਦੀ ਆ, ਮੁੰਡੇ ਦੇ ਵੀ ਪਵਾ ਦਿੰਦੀ ਆ। ਕਾਰ ਲੈ ਕੇ ਜਾ ਰਹੇ ਸੀਗੇ, ਨੇਪਾਲ ਬਾਰਡਰ ਆਉਣ ਤੋਂ ਪਹਿਲਾਂ ਕਿਸੇ ਬੱਚੇ ਵਿੱਚ ਕਾਰ ਵੱਜ ਜਾਂਦੀ ਆ, ਇਕੱਠ ਹੋ ਜਾਂਦਾ ਤੇ ਹਵਾਈ ਫਾਇਰ ਕਰ ਦਿੰਦੇ ਆ। ਪੁਲਿਸ ਨੂੰ ਪਤਾ ਲੱਗਦਾ, ਪੁਲਿਸ ਸਮਝ ਜਾਂਦੀ ਆ ਕਿ ਫੌਜ ਫਾਇਰ ਨਹੀਂ ਕਰ ਸਕਦੀ ਐਵੇਂ। ਘੇਰਾ ਪੈ ਜਾਂਦਾ ਤੇ ਉਹ ਜੰਗਲ ਵਿੱਚ ਭੱਜ ਪੈਂਦੇ ਆ। ਕਹਿੰਦੇ ਆ ਕਿ ਘੇਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਪਰ ਖਬਰ ਇਹ ਵੀ ਆਈ ਆ ਕਿ ਉਹ ਉੱਥੋਂ ਨਿਕਲ ਗਏ ਸੀਗੇ ਤੇ ਉਹ ਕੋਈ ਬੰਦੇ ਮਰਨ ਵਾਲੇ ਹੋਰ ਸੀਗੇ ਤੇ ਏਜੰਸੀ ਦੇ ਆਸਰੇ ਜਾਂ ਉਹ ਕੁੜੀ ਨੇ ਕਿਵੇਂ ਮਰਜ਼ੀ ਆਪਦੇ ਦੋਸਤ ਨੂੰ ਕਢਵਾ ਲਿਆ ਸੀਗਾ ਤੇ ਉਸ ਤੋਂ ਬਾਅਦ ਉਹ ਬਾਹਰ ਚਲੇ ਗਏ ਸੀਗੇ। ਇਸੇ ਸੱਚੀ ਸਟੋਰੀ ਤੇ ਹੁਣ ਇੱਕ ਵੈਬ ਸੀਰੀਜ਼ ਬਣਨ ਵਾਲੀ ਆ, ਇਹ ਸੱਚੀ ਸਟੋਰੀ ਆ। ਸਤਿ ਸ੍ਰੀ ਅਕਾਲ ਜੀ। ਪੰਜਾਬ ਸਿੰਘ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।